ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Lakha Mann। ਇਸ ਟਾਈਮ ਆਪਾਂ ਬਠਿੰਡੇ ਖੜੇ ਆਂਗੇ, ਬਰਨਾਲਾ ਰੋਡ ਤੋਂ, ਬਰਨਾਲਾ ਰੋਡ ਜਦੋਂ ਪੁਲ ਜਾਂਦਾ, ਪੁਲ ਦੇ ਬਿਲਕੁਲ ਥੱਲੇ ਮਿੱਤਲ ਮਾਲ ਨੂੰ ਜਦੋਂ ਆਪਾਂ ਮੁੜਦੇ ਆਂਗੇ, ਪੁਲ ਦੇ ਬਿਲਕੁਲ ਨੀਚੇ ਬੁੱਢਾ ਦਲ 96 ਕਰੋੜੀ ਸ਼ਰਦਈ ਦਾ ਰਗੜਾ ਲਾਉਂਦੇ ਆਗੇ। ਬਹੁਤ ਹੀ ਵਧੀਆ ਰੇਟ ਤੇ ਬਹੁਤ ਵਧੀਆ ਡਰਾਈ ਫਰੂਟ ਪਾ ਕੇ ਤਿਆਰ ਕੀਤਾ ਜਾਂਦਾ, ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈਗਾ। ਆਜੋ ਬਾਈ। 3 ਮਹੀਨੇ ਹੋ ਗਏ ਦੋਸਤੋ ਚਲਾਏ ਨੂੰ। ਵੱਧ ਤੋਂ ਵੱਧ ਇੱਥੇ ਪਹੁੰਚੋ, ਜੋ ਵੀ ਬਠਿੰਡੇ ਆ, ਕੋਈ ਵੀ ਜਦੋਂ ਵੀ ਬਠਿੰਡੇ ਆਓ, ਪੁਲ ਦੇ ਬਿਲਕੁਲ ਥੱਲੇ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਜਾਇਓ। ਤੁਸੀਂ ਆਪ ਹੀ ਜਦੋਂ ਪੀਓਗੇ ਤਾਂ ਤੁਹਾਨੂੰ ਟੇਸਟ ਪਤਾ ਲੱਗੂਗਾ। ਤੁਸੀਂ ਆਪ ਹੀ ਆਖੋਗੇ ਵਾਕਈ ਸਹੀ ਗੱਲ ਉਹ ਵੀਡੀਓ ਦੇ ਵਿੱਚ ਬੋਲਿਆ, ਉਹੀ ਕੁਛ ਇੱਥੇ ਤੁਹਾਨੂੰ ਮਿਲੂਗਾ। ਤੇ ਨਾਲ ਹੀ ਇੱਕ ਗੁਰਸਿੱਖ ਆ, ਦੋਨੇ ਗੁਰਸਿੱਖ ਹੀ ਨੇ, ਜਿਨ੍ਹਾਂ ਨੇ ਇੱਥੇ ਸਟਾਲ ਲਾਈ ਹੋਈ ਹੈਗੀ। ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਸਾਰਾ ਡਰਾਈ ਫਰੂਟ ਤੁਹਾਡੇ ਸਾਹਮਣੇ ਰੀਝ ਨਾਲ ਤੁਹਾਨੂੰ ਦਿਖਾ ਕੇ ਹੀ ਰਗੜਾ ਵੀ ਤਿਆਰ ਕਰਦੇ। ਵੱਧ ਤੋਂ ਵੱਧ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।